ਦਰਸ਼ਕੋ, ਅਨੰਦਪੁਰ ਸਾਹਿਬ ਦੀ ਯਾਤਰਾ ਦੇ ਅਧੀਨ ਅੱਜ ਫਿਰ ਤੁਹਾਨੂੰ ਇੱਕ ਅਸੀਂ ਨਵਾਂ ਗੁਰੂ ਅਸਥਾਨ ਦਰਸ਼ਨ ਕਰਵਾ ਰਹੇ ਹਾਂ, ਜਿਸ ਗੁਰੂ ਅਸਥਾਨ ਦੇ ਉੱਪਰ ਧੰਨ Gurutegbahadur ਸਾਹਿਬ ਪਾਤਸ਼ਾਹ ਦਸ ਸਾਲ ਰਹੇ ਔਰ ਧੰਨ gurugobindsingh ਸਾਹਿਬ ਸਤਿਗੁਰੂ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੇ ਬੱਤੀ ਸਾਲ ਇਸ ਪਾਵਨ ਨਗਰ, ਇਸ ਪਾਵਨ ਅਸਥਾਨ ਦੇ ਉੱਪਰ ਗੁਜ਼ਾਰੇ। ਸੋ ਦਰਸ਼ਕੋ, ਤੁਹਾਨੂੰ ਸਭ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਤੇ ਇਹ ਜੋ ਪੇਜ ਹੈ, ਤੁਸੀਂ ਇਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤਾਂ ਜੋ ਅਜਿਹੀਆਂ ਹੀ ਸਿੱਖ ਇਤਿਹਾਸ ਦੇ ਨਾਲ, ਗੁਰਬਾਣੀ ਤੇ ਸਿਧਾਂਤ ਦੇ ਨਾਲ ਜੁੜੀਆਂ ਹੋਈਆਂ ਵੀਡੀਓ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ, ਆਪ ਸੰਗਤਾਂ ਤੱਕ ਔਰ ਹੋਰ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚ ਸਕਣ। ਇਸ ਲਈ ਵੱਧ ਤੋਂ ਵੱਧ ਇਸ ਪੇਜ ਨੂੰ ਤੁਸੀਂ ਫੋਲੋ ਕਰੋ। ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਇਹ ਉਹ ਅਸਥਾਨ ਹੈ ਜਦੋਂ ਧੰਨ Gurutegbahadur ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ anandpursahib ਦੀ ਸਥਾਪਨਾ ਕੀਤੀ ਤੇ ਆਪਣੀ ਮਾਤਾ ਮਾਤਾ ਨਾਨਕੀ ਜੀ ਦੇ ਨਾਮ ਦੇ ਉੱਪਰ ਇਸ ਨਗਰ ਦਾ ਨਾਮ ਚੱਕ ਨਾਨਕੀ ਰੱਖਿਆ ਤੇ Gurutegbahadur ਸਾਹਿਬ ਪਾਤਸ਼ਾਹ ਨੇ ਆਪਣੇ ਰਹਿਣ ਦੇ ਲਈ ਆਪਣਾ ਪਾਵਨ ਘਰ ਬਣਾਇਆ। ਸੋ ਦਰਸ਼ਕੋ, ਇਹ ਉਹੀ ਥਾਂ ਹੈ ਜਿਸ ਅਸਥਾਨ ਨੂੰ ਧੰਨ Gurutegbahadur ਸਾਹਿਬ ਪਾਤਸ਼ਾਹ ਦਾ ਘਰ ਕਿਹਾ ਜਾਂਦਾ ਸੀ। ਇਹ ਗੁਰੂ ਕੇ ਮਹਿਲ ਸਨ। ਅੱਜ ਇਸ ਪੂਰੇ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਅੰਦਰ ਹੋਰ ਵੀ ਅਸਥਾਨ ਬਣੇ ਨੇ, ਜਿਨ੍ਹਾਂ ਦੇ ਦਰਸ਼ਨ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਰਾਵਾਂਗੇ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਇਹ ਤੁਸੀਂ ਪਾਵਨ ਅਸਥਾਨ ਦੇਖ ਰਹੇ ਹੋ। ਇਹ ਪਾਵਨ ਅਸਥਾਨ ਗੁਰੂ ਕੇ ਮਹਿਲ ਦੇ ਅੰਦਰ ਦਾ ਦਰਬਾਰ ਸਾਹਿਬ ਹੈ। ਬਹੁਤ ਸੋਹਣੀ ਇਹ ਇਮਾਰਤ ਬਣੀ ਹੋਈ ਹੈ। ਇਹ ਉਹੀ ਇਮਾਰਤ ਹੈ ਜਿੱਥੇ Gurutegbahadur ਸਾਹਿਬ ਪਾਤਸ਼ਾਹ ਔਰ gurugobindsingh ਸਾਹਿਬ ਪਾਤਸ਼ਾਹ ਦਾ ਆਪਣਾ ਨਿੱਜੀ ਘਰ ਹੁੰਦਾ ਸੀ। ਇਸੇ ਹੀ ਘਰ ਦੇ ਅੰਦਰ ਗੁਰੂ ਕੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਇਹ ਉਹੀ ਘਰ ਹੈ ਜਿੱਥੇ ਧੰਨ Gurutegbahadur ਸਾਹਿਬ ਪਾਤਸ਼ਾਹ ਆਪਣਾ ਨਿਵਾਸ ਕਰਦੇ ਨੇ ਔਰ ਕਸ਼ਮੀਰੀ ਪੰਡਤ Gurutegbahadur ਸਾਹਿਬ ਪਾਤਸ਼ਾਹ ਜੀ ਦੇ ਕੋਲੇ ਆ ਕੇ ਬੇਨਤੀ ਕਰਦੇ ਨੇ ਧਰਮ ਦੀ ਰੱਖਿਆ ਕਰਨ ਦੇ ਲਈ।
ਇਹ ਉਹੀ ਸਥਾਨ ਹੈ ਜਿੱਥੇ ਧੰਨ gurugobindsingh ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਤਿੰਨ ਵਿਆਹ ਹੋਏ ਔਰ ਗੁਰੂ ਕੇ ਮਹਿਲ ਗੁਰੂ ਕੀਆਂ ਸੁਪਤਨੀਆਂ ਮਾਤਾ ਜੀਤੋ ਜੀ, ਮਾਤਾ ਸੁੰਦਰ ਕੌਰ ਜੀ ਔਰ ਮਾਤਾ ਸਾਹਿਬ ਦੇਵਾਂ ਸਾਹਿਬ ਕੌਰ ਜੀ ਵਿਆਹ ਤੋਂ ਬਾਅਦ ਇਸੇ ਘਰ ਦੇ ਵਿੱਚ ਹੀ ਵਿਆਹ ਕੇ ਲਿਆਂਦੀਆਂ ਗਈਆਂ। ਇਹ ਪਾਵਨ ਅਸਥਾਨ ਤੁਸੀਂ ਦਰਬਾਰ ਸਾਹਿਬ ਅੰਦਰ ਤੋਂ ਦਰਸ਼ਨ ਕਰ ਰਹੇ ਹੋ। ਤੁਹਾਨੂੰ ਉਹ ਭੋਰਾ ਵੀ ਦਿਖਾਉਣਾ ਹੈ, ਉਹ ਅਸਥਾਨ ਵੀ ਦਿਖਾਉਣਾ ਹੈ ਜਿਸ ਨੂੰ ਦਰਸ਼ਕੋ ਅੱਜ ਕੱਲ੍ਹ ਭੋਰਾ ਸਾਹਿਬ ਕਿਹਾ ਜਾਂਦਾ ਹੈ। ਇਹ ਇਸ ਪਾਵਨ ਦਰਬਾਰ ਸਾਹਿਬ ਦੇ ਬਿਲਕੁਲ ਥੱਲੇ ਬਣਿਆ ਹੋਇਆ ਅਸਥਾਨ ਹੈ। ਵੈਸੇ ਜੇ ਅਸੀਂ ਗੁਰਮਤਿ ਸਿਧਾਂਤ ਦੀ ਗੱਲ ਕਰੀਏ ਤੇ ਜਿਹੜਾ ਸਿੱਖ ਹੈ ਉਹ ਕੋਈ ਭੋਰਿਆਂ 'ਚ ਬੈਠਣ ਵਾਲਾ ਜੋਗੀ ਨਹੀਂ ਹੈ। ਉਸ ਸਮੇਂ ਦਰਸ਼ਕੋ ਇਹ ਆਮ ਜਿਹੜਾ ਤੁਸੀਂ ਨੀਵੇਂ ਥਾਂ ਨੂੰ ਆਪਾਂ ਜਾ ਰਹੇ ਹਾਂ, ਅਸਲ ਦੇ ਵਿੱਚ ਇਹ ਆਮ ਜਿਹੜਾ ਸੀ ਉਹ ਘਰ ਹੀ ਸੀ, ਪਰ ਸਮੇਂ ਦੇ ਨਾਲ ਨਾਲ ਇਹ ਜਿਹੜਾ ਪਾਵਨ ਅਸਥਾਨ ਹੈ ਇਹ ਨੀਵਾਂ ਹੋ ਗਿਆ। ਅੱਜ ਵੀ ਆਪਾਂ ਦੇਖੀਏ ਕੋਈ ਘਰ ਬਣਾਉਣੇ ਆ ਤੇ ਪੱਚੀ ਤੀਹ ਸਾਲਾਂ ਬਾਅਦ ਜਿੰਨਾ ਮਰਜ਼ੀ ਘਰ ਉੱਚਾ ਬਣਾ ਲਈਏ ਉਹ ਨੀਵਾਂ ਹੋ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਇਹ ਜੋ ਤੁਸੀਂ ਕਮਰਾ ਦੇਖ ਰਹੇ ਹੋ ਇਹ ਉਹ ਕਮਰਾ ਹੈ ਜਿਹੜਾ Gurutegbahadur ਸਾਹਿਬ ਪਾਤਸ਼ਾਹ ਔਰ ਬਾਅਦ ਵਿੱਚ gurugobindsingh ਪਾਤਸ਼ਾਹ ਦਾ ਨਿੱਜੀ ਘਰ ਅਸਥਾਨ, ਨਿੱਜੀ ਕਮਰਾ ਰਿਹਾ। ਉਸ ਸਮੇਂ ਇਹ ਆਮ ਧਰਤੀ ਦੇ ਉੱਪਰ ਹੀ ਹੋਏਗਾ, ਪਰ ਸਮੇਂ ਦੇ ਨਾਲ ਨਾਲ ਇਹ ਅਸਥਾਨ ਨੀਵਾਂ ਹੋ ਗਿਆ ਔਰ ਨੀਵਾਂ ਹੋਣ ਕਰਕੇ ਇੱਕ ਭੋਰੇ ਨੁਮਾ ਬਣ ਗਿਆ। ਇਸ ਕਰਕੇ ਅੱਜ ਕੱਲ੍ਹ ਸੰਗਤਾਂ ਇਸ ਅਸਥਾਨ ਨੂੰ ਭੋਰਾ ਸਾਹਿਬ ਦੇ ਨਾਮ ਦੇ ਨਾਲ ਯਾਦ ਕਰਦੀਆਂ ਨੇ, ਸਤਿਕਾਰ ਕਰਦੀਆਂ ਨੇ। ਤੁਸੀਂ ਦਰਸ਼ਨ ਕਰ ਰਹੇ ਹੋ ਉਸੇ ਥੜੇ ਦੇ, ਉਸ ਟਿਕਾਣੇ ਦੇ ਜਿੱਥੇ ਕਿਤੇ ਧੰਨ Gurutegbahadur ਸਾਹਿਬ ਪਾਤਸ਼ਾਹ ਬੈਠਦੇ ਹੋਣਗੇ ਤੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹੋਣਗੀਆਂ, ਜਿੱਥੇ ਧੰਨ gurugobindsingh ਸਾਹਿਬ ਸਤਿਗੁਰੂ ਪਾਤਸ਼ਾਹ ਆਪਣੇ ਪਰਿਵਾਰ ਦੇ ਸਮੇਤ ਇਸੇ ਪਾਵਨ ਕਮਰੇ ਦੇ ਅੰਦਰ ਇਸੇ ਅਸਥਾਨ ਦੇ ਉੱਤੇ ਗੁਰੂ ਪਾਤਸ਼ਾਹ ਜੀ ਆਪਣਾ ਨਿਵਾਸ ਕਰਦੇ ਨੇ ਔਰ ਆਪਣੀ ਜ਼ਿੰਦਗੀ ਦੇ ਬੱਤੀ ਸਾਲ ਸਤਿਗੁਰੂ ਪਾਤਸ਼ਾਹ ਜੀ ਨੇ ਇਸੇ ਪਾਵਨ ਘਰ ਦੇ ਵਿੱਚ ਇਸੇ ਪਾਵਨ ਅਸਥਾਨ ਦੇ ਉੱਤੇ ਗੁਜ਼ਾਰੇ ਨੇ। ਅੱਜ ਇਹ ਅਸਥਾਨ ਬਹੁਤ ਨੀਵਾਂ ਬਣ ਗਿਆ ਹੈ ਔਰ ਇਹਦੇ ਉੱਪਰ ਜਿਹੜੀ ਹੈ ਉਹ ਦਰਬਾਰ ਸਾਹਿਬ ਦੀ ਇਮਾਰਤ ਬਣੀ ਹੋਈ ਹੈ। ਦਰਸ਼ਕੋ, ਇਹ ਗੱਲ ਸਦਾ ਚੇਤੇ ਰੱਖੀਏ, ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿਸ ਧਰਤੀ ਵਰਗੀ ਦੁਨੀਆ ਦੇ ਵਿੱਚ ਹੋਰ ਕੋਈ ਸੋਹਣੀ ਥਾਂ ਨਹੀਂ ਹੋ ਸਕਦੀ।
ਜਿਵੇਂ ਕਿਸੇ ਕਵੀ ਨੇ ਲਿਖਿਆ ਕਿ ਪਿਓ ਮਿਲ ਜੇ ਕਲਗੀਧਰ ਵਰਗਾ, ਮਾਂ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਅਨੰਦਪੁਰ ਉਹ ਧਰਤੀ ਹੈ ਜਿੱਥੇ ਸਦਾ ਹੀ ਸਤਿਗੁਰੂ ਪਾਤਸ਼ਾਹ ਆਪ ਬਿਰਾਜਮਾਨ ਨੇ। ਹੁਣ ਆਪਾਂ ਇਸ ਨੀਵਾਂ ਅਸਥਾਨ ਜੋ ਭੋਰਾ ਸਾਹਿਬ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ, ਇਸ ਤੋਂ ਬਾਹਰ ਚੱਲਦੇ ਹਾਂ। ਤੇ ਦਰਸ਼ਕੋ, ਇੱਥੇ ਉਹ ਪਾਵਨ ਪਵਿੱਤਰ ਖੂਹ ਵੀ ਬਣਿਆ। ਪੁਰਾਣਾ ਸਮਾਂ ਹੁੰਦਾ ਸੀ ਕਿ ਖੁੱਲ੍ਹੇ ਘਰ ਬਣਾਏ ਜਾਣੇ ਤੇ ਖੁੱਲ੍ਹੇ ਘਰਾਂ ਦੇ ਵਿੱਚ ਖੂਹ ਘਰਾਂ ਦੇ ਵਿੱਚ ਜਿਹੜੇ ਅਮੀਰ ਘਰ ਹੁੰਦੇ ਸਨ, ਸਰਦਾਰਾਂ ਦੇ, ਜਗੀਰਦਾਰਾਂ ਦੇ, ਅਮੀਰਾਂ ਦੇ ਘਰ ਹੁੰਦੇ ਸੀ, ਉਹ ਸਦਾ ਆਪਣੇ ਘਰ ਦੇ ਵਿੱਚ ਹੀ ਖੂਹ ਬਣਵਾਇਆ ਕਰਦੇ ਸੀ। ਤੇ Gurutegbahadur ਸਾਹਿਬ ਤੇ ਬਾਦਸ਼ਾਹਾਂ ਦੇ ਬਾਦਸ਼ਾਹ ਨੇ। ਸੋ ਇਸੇ Gurutegbahadur ਸਾਹਿਬ ਜੀ ਦੇ ਘਰ ਦੇ ਅੰਦਰ ਹੀ ਦਰਸ਼ਕੋ ਖੂਹ ਬਣਿਆ ਹੋਇਆ ਹੈ। ਉਹ ਖੂਹ ਜਿੱਥੇ ਕਿਤੇ ਮਾਂ ਗੁਜਰੀ ਜੀ, Gurutegbahadur ਸਾਹਿਬ ਦੀ ਮਾਤਾ ਮਾਤਾ ਨਾਨਕੀ ਜੀ, ਇਹ ਦੇਖੋ ਤੁਸੀਂ ਖੂਹ ਦੇਖ ਰਹੇ ਹੋ, ਇਹ ਖੂਹ ਉਹੀ ਖੂਹ ਹੈ ਜਿੱਥੇ ਮਾਤਾ ਗੁਜਰੀ ਜੀ ਵੀ ਪਾਣੀ ਭਰਦੇ ਰਹੇ ਹੋਣਗੇ, ਜਿੱਥੇ ਗੁਰੂ ਕੇ ਮਹਿਲ ਤਿੰਨੇ ਸੁਪਤਨੀਆਂ ਉਹ ਵੀ ਪਾਣੀ ਭਰਦੀਆਂ ਹੋਣਗੀਆਂ। ਆਮ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਕੇ ਦਰਸ਼ਨ ਕਰਨ ਆਈਆਂ ਹੋਈਆਂ ਵੀ ਇਸੇ ਖੂਹ ਤੋਂ ਪਾਣੀ ਭਰ ਕੇ ਛਕਦੀਆਂ ਹੋਣਗੀਆਂ। ਤੇ ਇਸੇ ਖੂਹ ਦੇ ਆਲੇ ਦੁਆਲੇ ਹੀ ਦਰਸ਼ਕੋ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਉਹ ਵੀ ਕਿਤੇ ਖੇਡਦੇ ਰਹੇ ਹੋਣਗੇ। ਸੋ ਬਹੁਤ ਪਾਵਨ ਪਵਿੱਤਰ ਇਤਿਹਾਸ ਦੀਆਂ ਨਿਸ਼ਾਨੀਆਂ ਨੂੰ ਸਾਂਭੀ ਬੈਠਾ ਹੈ ਇਹ ਗੁਰੂ ਕੇ ਮਹਿਲ ਦੇ ਪਾਵਨ ਅਸਥਾਨ ਦੇ ਇੱਕ ਪਾਸੇ ਬਣਿਆ ਹੋਇਆ ਗੁਰਮੁਖੋ ਪਾਵਨ ਪਵਿੱਤਰ ਖੂਹ। ਅੱਜ ਇਸ ਖੂਹ ਦਾ ਪਾਣੀ ਜਿਹੜਾ ਹੈ ਉਹ ਬੜਾ ਨੀਵਾਂ ਸਾਨੂੰ ਦਿਖਾਈ ਦਿੰਦਾ ਹੈ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਪਾਵਨ ਪਵਿੱਤਰ ਗੁਰੂ ਕੇ ਮਹਿਲ ਦੇ ਅਸਥਾਨ ਦੇ ਤੇ ਨਾਲ ਉਸ ਅਸਥਾਨ ਦੇ ਵਿਹੜੇ ਦੇ ਵਿਚਕਾਰ ਬਣਿਆ ਹੋਇਆ ਇਹ ਪਾਵਨ ਪਵਿੱਤਰ ਖੂਹ। ਪਤਾ ਹੀ ਨਹੀਂ ਕਿੰਨੀਆਂ ਇਤਿਹਾਸ ਦੀਆਂ ਯਾਦਾਂ ਨੂੰ ਇਹ ਸਮੇਟ ਕੇ ਬੈਠਾ ਹੈ। ਸੋ ਦਰਸ਼ਕੋ, ਜਦੋਂ ਵੀ ਅਨੰਦਪੁਰ ਸਾਹਿਬ ਆਓ, ਗੁਰੂ ਕੇ ਮਹਿਲ ਦੇ ਦਰਸ਼ਨ ਜ਼ਰੂਰ ਕਰਕੇ ਜਾਓ। ਗੁਰੂ ਕਾ ਮਹਿਲ ਉਹ ਅਸਥਾਨ ਹੈ ਜਿਹੜਾ ਸਭ ਤੋਂ ਪਹਿਲਾਂ Gurutegbahadur ਸਾਹਿਬ ਪਾਤਸ਼ਾਹ ਜੀ ਨੇ ਆਪ ਆਪਣੇ ਹੱਥੀਂ ਬਣਵਾਇਆ ਸੀ। ਸਾਰੀਆਂ ਤੁਹਾਨੂੰ ਸੰਗਤਾਂ ਨੂੰ ਬੇਨਤੀ ਹੈ, ਇਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਜੇ ਤੁਸੀਂ YouTube ਦੇ ਉੱਪਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਸੀਂ ਇੱਦਾਂ ਦੇ ਹੀ ਇਤਿਹਾਸ ਦੇ ਨਾਲ ਸੰਬੰਧਿਤ ਅਸਥਾਨਾਂ ਦੇ ਦਰਸ਼ਨ, ਇਤਿਹਾਸ ਨਾਲ ਸੰਬੰਧਿਤ ਕਥਾ ਵਿਚਾਰ ਦੀਆਂ ਵੀਡੀਓ ਔਰ ਗੁਰੂ ਸਿਧਾਂਤਾਂ ਦੇ ਪ੍ਰਚਾਰ ਦੇ ਲਈ ਹੀ ਅਸੀਂ ਐਸੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ।